ਸਾਡੇ ਵੀ ਸੁੱਚ ਬਹੁਤ ਰੱਖਦੇ ਜੀ ਆਪਦੇ ਘਰੇ ਜੀ।
ਆਪਣਾ।
ਜਿਹੜੀਆਂ ਹੋ ਗਈਆਂ।
ਹਾਂਜੀ, ਚਨਾ ਜੀ, ਮਿੱਠਾ ਚਨਾ ਜੀ, ਗੁੜ ਲੱਗਿਆ, ਗੁੜ ਲੱਗਿਆ।
ਆਮਲਾ ਕੈਂਡੀ ਹੈ ਗੁੜ ਵਾਲੀ।
ਇਹ ਕੈਂਡੀ ਹੈ ਜੀ, ਆਮਲਾ ਕੈਂਡੀ। 160 ਦਾ ਜੀ।
ਜਾਲੀ।
ਹਾਂਜੀ, ਮਿਸ਼ਰੀ ਚ ਡੁਬੋ ਕੇ ਰੱਖੀ ਆ ਬਸ, ਜੋ ਇਹਦਾ ਨੈਚੁਰਲੀ ਆਪਦੇ
ਇਹ ਤੇਲ ਆਪਣਾ।
ਹਾਂ, ਤੇਲ ਆ ਗਿਆ ਜੀ, ਸਰੋਂ ਦਾ ਤੇ ਸਾਬਣ ਆ ਗਿਆ ਜੀ, ਬੱਚਿਆਂ ਦੇ ਲਾ ਲਓ,
ਆਹ ਸਿਰਕੇ ਨੇ ਜੀ ਆਪਣੇ, ਕਈ ਬਿਮਾਰੀਆਂ ਠੀਕ ਕਰਦੇ ਨੇ।
ਟੁੱਥ ਪਾਊਡਰ ਬਣਾਉਂਦੇ।
ਸ਼ੱਕਰ ਆਰਗੈਨਿਕ ਖਾ ਕੇ ਦੇਖੋ ਜੀ। ਆਹ ਦੇਖੋ ਜੀ, ਆਹ ਦੀ ਗਾਰੰਟੀ ਹੈ। 130 ਰੁਪਏ ਕਿਲੋ ਆ ਜੀ।
ਉਹ 130 ਕਹਿੰਦਾ।
ਚਲੋ ਆਪਣਾ ਤਾਂ ਆਪਦਾ ਅੱਡਾ ਜੀ।
ਮਾੜਾ ਮੋਟਾ ਦੇਖ ਕੇ ਕਰੋ ਰੇਟ।
ਨਾ।
ਸੇਮ ਹੈ।
ਰੇਟ ਜਮੀ ਸੇਮ ਆ ਜੀ। ਆਹ 150 ਦਾ ਪੈਕਟ ਆ ਜੀ, ਇੱਕ ਬਣਾ ਕੇ ਲਿਆਂਦਾ ਹੈ। ਤੁਸੀਂ ਚਾਹ ਬਣਾਓਗੇ ਜਿਹਦਾ ਮਿੱਠਾ ਵੀ ਅੱਧਾ ਹੀ ਪਊ।
ਸ਼ੂਗਰ ਹੈ।
ਇੱਕ ਇੱਕ ਸਿਰਕਾ ਸ਼ੂਗਰ ਦਾ ਕਈ ਬਿਮਾਰੀਆਂ ਨੂੰ ਠੀਕ ਕਰਦਾ ਜੀ। ਜਾਮਣ ਵਾਲਾ ਸ਼ੂਗਰ, ਸ਼ੂਗਰ। ਇਹ ਦੋ ਢੱਕਣ ਸਵੇਰੇ ਪੀ ਲਓ ਰੋਟੀ ਤੋਂ ਬਾਅਦ, ਦੋ ਢੱਕਣ ਇਹਦੇ ਪਾ ਲਓ, ਇੱਕ ਗਲਾਸ ਪਾਣੀ ਪਾ ਲਓ, ਮਿਕਸ ਕਰਕੇ ਪੀਓ। ਮੌਸਮ ਦੇ ਹਿਸਾਬ ਨਾਲ ਜਿਹੋ ਜਿਹਾ ਤੁਸੀਂ ਪੀਣਾ ਕਰਨਾ। 110 ਰੁਪਏ। ਉਸ ਤੋਂ ਬਾਅਦ ਹੌਲੀ ਹੌਲੀ ਇਹ ਪੈਨਕ੍ਰੀਆਸ ਨੂੰ ਠੀਕ ਕਰਦਾ।
ਹਾਂਜੀ ਸਰ ਜੀ, ਤੁਸੀਂ ਕੀ ਕਰ ਰਹੇ ਹੋ?
50 ਵਾਲੀਆਂ ਚੀਜ਼ਾਂ ਨੇ, 50 ਨੂੰ ਤਾਂ ਗੁੜ ਪੈਂਦੇ ਨਹੀਂ ਹੋ ਸਕਦਾ ਤੁਸੀਂ ਆਪ।
15 ਦਿਨਾਂ ਬਾਅਦ ਪੂਜਾ ਲਾਓ ਜਿਵੇਂ ਮਰਜ਼ੀ, ਜਿਵੇਂ ਆਪਣਾ
ਇਹ ਆ ਗਏ।
ਇੱਥੇ ਰੁਕ ਥੋੜਾ ਜਿਹਾ।
ਆਪਾਂ ਨੂੰ ਸਰ 17 ਸਾਲ ਹੋ ਗਏ ਜੀ ਇਸ ਲਾਈਨ ਦੇ ਵਿੱਚ।
ਅੱਛਾ।
ਐ ਮੰਨ ਕੇ ਚਲੋ ਵੀ ਪੰਜਾਬ ਦੇ ਵਿੱਚ ਆਪਾਂ ਨੇ ਇੱਕ ਤਰ੍ਹਾਂ ਦਾ ਜਾਗ ਲਾ ਚੁੱਕੇ ਹਾਂ ਥਾਂ ਥਾਂ, ਜਿਨ੍ਹਾਂ ਨੂੰ ਵੀ ਹੁਣ ਵੀ ਮੈਨੂੰ ਜਿਹੜਾ ਕੋਈ ਕਹਿੰਦਾ ਮੈਂ ਕੰਮ ਕਰ ਰਿਹਾ, ਉਹਨੂੰ ਮੈਂ ਅੱਗੇ ਹੋ ਕੇ ਕਰਵਾਉਣਾ ਜੀ, ਕਿਉਂਕਿ ਤਾਂ ਹੀ ਇਹਦੇ ਤੱਕ ਦੇ ਪੂਰਤੀ ਆਪਣੀ ਮੰਨ ਲਓ ਹਜੇ ਵੀ ਇਹ ਨਹੀਂ ਹੋ ਰਹੀ ਗੁੜ ਸ਼ੱਕਰ ਦੀ, ਕਿਉਂਕਿ ਪਹਿਲਾਂ ਲੋਕੀ ਅੱਗੇ ਅਵੇਅਰ ਨਹੀਂ ਸੀ, ਹੁਣ ਸਾਰੇ ਲੋਕਾਂ ਨੂੰ ਪਤਾ ਹੈ ਚੀਨੀ ਦਾ ਖਾਤਮਾ ਹੋਈ ਜਾ ਰਿਹਾ ਲੋਕੀ। ਆਹ ਦੇਖੋ ਸਰ, ਇਹ ਗੁੜ ਦਾ ਗਾਜਰ ਪਾਕ ਹੈ ਜੀ।
ਵਾਹ ਜੀ ਵਾਹ।
ਹਾਂਜੀ, ਇਹ ਅਲਸੀ ਦੀ ਪਿੰਨੀ ਆ ਗਈ ਬਾਬਾ ਜੀ। ਤੇ ਇੰਨੀਆਂ ਬਣ ਗਈਆਂ ਦਾ ਗੁੜ ਤਕਰੀਬਨ ਮੇਰੇ ਕੋਲ ਹਜੇ ਤਿੰਨ ਚਾਰ ਮਿਸ ਨੇ ਜੀ। ਜਾਣੀ ਮੈਂ ਦਾਅਵਾ ਕਰ ਸਕਦਾ ਵੀ ਕਿਸੇ ਕੋਲ ਨਹੀਂ ਹੋਣਾ, ਕਿਉਂਕਿ ਇਹ ਇੰਨੇ ਟੇਸਟ ਤਾਂ ਬਣਾਉਂਦੇ ਜੀ ਕਿਵੇਂ ਨਾ ਕਿਵੇਂ। ਕਈ ਲੋਕ ਹੁਣ ਲੋਕੀ ਕਹਿੰਦੇ ਵੀ ਬੱਚੇ ਸਾਡੇ ਗੁੜ ਨਹੀਂ ਖਾਂਦੇ ਜੀ, ਅਸੀਂ ਕਹਿੰਦੇ ਕਿਸੇ ਨਾ ਕਿਸੇ ਰੂਪ 'ਚ ਬੱਚੇ ਗੁੜ ਖਾਣ। ਕੋਈ ਚਾਕਲੇਟ ਵਾਲਾ ਬਣਾਤਾ ਜੀ, ਕੋਈ ਆਮਲੇ ਵਾਲਾ, ਹੁਣ ਉਹ ਗੁੜ ਚਨਾ ਜੀ, ਉਹਨੂੰ ਹਰ ਇੱਕ ਬਹੁਤ ਪਸੰਦ ਕਰਦਾ ਜੀ। ਇੱਕ ਆਹ ਆਪਣਾ ਹਰਬਲ ਗੁੜ ਹੈ ਬਾਬਾ ਜੀ, ਇਹ ਜਿਹਨੂੰ ਜਿੰਨੀ ਮਰਜ਼ੀ ਕੋਈ ਪੁਰਾਣੀ ਕਬਜ਼ ਹੋਵੇ, ਬਿਲਕੁਲ ਨਹੀਂ ਰਹਿੰਦੀ। ਅੱਜ ਖਾ ਲੈ ਤਾਂ ਅੱਜ ਤੋਂ ਹੀ ਰਿਜ਼ਲਟ ਹੈ। ਇਹਦੇ ਵਿੱਚ ਕਾਲੀ ਮਿਰਚ, ਅੰਬ ਹਲਦੀ, ਸੁੰਢ, ਅਜਵਾਇਣ, ਸੌਂਫ, ਦਾਲਚੀਨੀ, ਅਰਜਨ ਸਾਲ, ਮੋਰਿੰਗਾ।
ਵਾਹ ਜੀ ਵਾਹ।
ਹਾਂਜੀ, ਇੱਕ ਆਪਾਂ ਬਣਾਉਂਦੇ ਉਹਦੇ ਵਿੱਚ ਸਫੈਦ ਮੂਸਲੀ, ਅਸ਼ਵਗੰਧਾ, ਸਤਾਵਰ, ਇਲਾਇਚੀ, ਹਲਦੀ ਵਾਲਾ ਜੀ। ਹਾਂਜੀ।
ਆਪਣੇ ਨਾਲ
ਬਹੁਤ ਮਾਰਦਾ ਗੱਪ, ਬਹੁਤ ਮਾਰਦਾ ਤੁਸੀਂ।
ਇਹ ਨਾਲ ਹਾਂਜੀ, ਗੁੜ ਦੀਆਂ ਆਈਟਮਾਂ, ਇਹ ਅਲਸੀ ਦੀਆਂ ਆ ਗਈਆਂ, ਆਹ ਗੁੜ ਦਾ ਗਾਜਰ ਪਾਕ ਆ ਗਿਆ।
ਆਹ ਦੇਖੋ ਜੀ, ਆਪਾਂ ਨੇ ਕੋਲਡ ਪ੍ਰੈਸ ਤੇਲ ਹੈ, ਕੋਲਡ ਪ੍ਰੈਸ ਸਰੋਂ ਦੇ ਤੇਲ। ਜਦੋਂ ਇਹਦੇ ਚ ਆਪਾਂ ਸਬਜ਼ੀ, ਦਾਲ, ਪਕੌੜੇ ਬਣਾਵਾਂਗੇ ਤੇ ਤੱਤ ਨਹੀਂ ਮੱਚੂਗਾ। ਇਹ ਸਾਰਾ ਬਦਾਮ ਰੋਗਨ ਆ ਗਿਆ ਜੀ, ਨਾਰੀਅਲ ਦਾ, ਤਿਲਾਂ ਦਾ, ਕਾਲਿਆਂ ਦਾ, ਚਿੱਟਿਆਂ ਦਾ, ਇਹ ਸਾਰੇ ਆਪਾਂ ਹਾਂ, ਇਹ ਸਰੋਂ ਦਾ ਆ ਗਿਆ ਜੀ, ਇਹ
ਚਨੇ ਗੁੜ ਵਾਲੇ। ਹਰ ਹਰ।
ਹਾਂ।
ਇਹ ਆਪਣੇ
ਹਾਂ।
ਆਪਾਂ ਇਹਨੂੰ ਸਰੋਂ ਦੇ ਤੇਲ 'ਚ ਤਿਆਰ ਕਰਿਆ ਜੀ, ਆਪਾਂ ਰੈਗੂਲਰ ਤੌਰ ਤੇ ਖਾ ਸਕੀਏ ਵੀ ਬਿਮਾਰੀਆਂ ਤੋਂ ਦੂਰ ਰਹੀਏ। ਠੀਕ ਹੈ। ਐਵੇਂ ਆਪਣੇ ਲਵੇ ਇਹ ਲਸਣ ਦਾ ਅਚਾਰ ਆ, ਗੁੜ 'ਚ ਤਿਆਰ ਕਰਿਆ ਹੋਇਆ। ਠੀਕ ਹੈ। ਲਸਣ ਦੇ ਆਪਾਂ ਨੂੰ ਫਾਇਦੇ ਪਤਾ ਹੁੰਦੇ ਨੇ, ਨਾ ਖਾਣ ਦਾ ਕਾਰਨ ਦਾ ਸਮੈਲ ਤੇ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਵਾਹ, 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 ਵਾਹ। ਅੱਛਾ, ਇਹ ਆਪਣੀਆਂ ਆਰਗੈਨਿਕ।
ਕੁਝ ਸਮਾਨ ਘੱਟ
ਆਪਾਂ ਵੀ ਕਿੱਥੋਂ ਲੈ ਕੇ ਆਉਂਦੇ ਹਾਂ?
ਉਸ ਹਿਸਾਬ ਦੀਆਂ ਹੁੰਦੀਆਂ ਨੇ ਜੀ। ਤੇ ਆਪਾਂ ਦੋ ਤਿੰਨ ਥਾਵਾਂ ਤੋਂ ਲੈਂਦੇ ਹਾਂ, ਖੇਤੀ ਵਿਰਾਸਤ ਵਾਲੇ ਨੇ ਜੀ ਆਪਣੇ, ਉਹਨਾਂ ਤੋਂ ਲੈਂਦੇ ਹਾਂ ਜੀ। ਇੱਕ ਰਾਜਸਥਾਨ ਤੋਂ ਨੇ ਜੀ, ਹਕੀਕਤ ਵਾਲੇ, ਹਨੂਮਾਨਗੜ੍ਹ ਤੋਂ, ਉਹਨਾਂ ਤੋਂ ਲੈਂਦੇ ਹਾਂ ਜੀ। ਮਤਲਬ ਬਹੁਤ ਵਧੀਆ ਉਹਨਾਂ ਨੇ ਕਿਸਾਨਾਂ ਦਾ ਗਰੁੱਪ ਬਣਾਇਆ ਹੋਇਆ ਜੀ। ਤੇ ਉਹ ਮਤਲਬ ਜਿੰਨੇ ਕਿਸਾਨ ਉਸ ਏਰੀਏ ਦੇ ਨੇ ਹਨੂਮਾਨਗੜ੍ਹ ਦੇ, ਉਹ ਆਪਦੇ ਕੋਲੇ ਸਮਾਨ ਲੈ ਕੇ ਉਹਨਾਂ ਨੇ ਇੱਕ ਸੁਸਾਇਟੀ ਟਾਈਪ ਬਣਾ ਦਿੱਤੀ, ਫਿਰ ਉਹਨਾਂ ਨੂੰ ਮੁਨਾਫਾ ਦਿੰਦੇ।
ਪਰ ਬਹੁਤ ਕਮਾਲ ਦੀ ਉੱਥੇ ਇਹ ਹੈ, ਹਕੀਕਤ ਉਹਨੂੰ ਕਹਿੰਦੇ ਨੇ। ਹਨੂੰਮਾਨਗੜ੍ਹ ਸ਼ਹਿਰ ਤੋਂ ਉਹਨਾਂ ਤੋਂ ਕੁਝ ਲੈਂਦੇ ਹਾਂ।
ਅੱਛਾ ਜੀ।
ਸਾਰੇ ਆਰਗੈਨਿਕ।
ਹਾਂਜੀ।
ਸਾਰਾ ਸਮਾਨ ਆਪਣਾ ਆਰਗੈਨਿਕ ਹੁੰਦਾ ਜੀ। ਆਹ ਦਾਲਚੀਨੀ ਹੈ, ਲਾਲ ਮਿਰਚ, ਜੀਰਾ, ਅਜਵਾਇਣ, ਬਾਕੀ ਦਾਲਾਂ ਨੇ ਜੀ।
ਹਾਂਜੀ ਸਰ, ਆਪਣਾ ਆਹ ਸਾਰਾ ਇਹ ਲੱਕੜ ਵਾਲੇ ਕੋਲੂ ਨਾਲ ਕੱਢਿਆ ਹੋਇਆ ਤੇਲ ਹੈ।
ਠੀਕ ਹੈ।
12 ਕਿਲੋ ਸਰੋਂ ਨੂੰ
ਜਿਹੜਾ ਲੱਕੜ ਦੇ ਨਾਲ ਕੋਲੂ ਨਾ, ਜਿਹੜਾ ਲੱਕੜ ਵਾਲਾ ਕੋਲੂ ਬਣਦਾ।
ਹਾਂਜੀ।
12 ਕਿਲੋ ਸਰੋਂ ਨੂੰ ਇਹ 1.5 ਘੰਟੇ 'ਚ, 1 ਘੰਟੇ ਦੇ 960 ਚੱਕਰ ਪੈਂਦੇ ਨੇ, ਤਾਂ ਇਹ ਵੁਡਨ ਕੋਲਡ ਪ੍ਰੈਸ ਤਾਂ ਬਣਦਾ ਹੈ। ਜਿਵੇਂ ਆਪਾਂ ਹਰੇਕ ਮਾਰਕੀਟ 'ਚ ਕਹਿ ਦਿੰਦੇ ਆ ਲੱਕੜ ਵਾਲਾ, ਲੱਕੜ ਘਾਣੀ, ਪਰ ਉਹ ਲੱਕੜ ਘਾਣੀ ਨਹੀਂ ਹੁੰਦੀ, ਕੱਚੀ ਘਾਣੀ ਕਹਿ ਦਿੰਦੇ ਆ।
ਠੀਕ ਹੈ।
ਤੇ ਆਹ ਦੇਖੋ, ਸਮੈਲ ਕਰਕੇ ਦੇਖੋ ਇਹਦੀ ਸਮੈਲ।
ਹਾਂ।
ਇਹਨੂੰ ਧੁੰਨੀ 'ਚ ਪਾਉਣ ਵਾਸਤੇ, ਨੱਕ 'ਚ ਪਾਉਣ ਵਾਸਤੇ, ਨੱਕ ਦੀ ਐਲਰਜੀ ਵੀ ਠੀਕ ਹੁੰਦੀ ਹੈ ਜਦੋਂ ਆਪਾਂ ਨੂੰ ਸ਼ੁੱਧ ਚੀਜ਼ ਦਈਏ। ਫਿਰ ਆਪਣੇ ਕੋਲ ਹੈਗਾ ਨਾਰੀਅਲ ਦਾ, ਦੇਖੋ ਇਹਦੀ ਸਮੈਲ ਕਰਕੇ ਸਰ, ਐਕਸਟਰਾ ਵਰਜਨ ਆਪਾਂ ਨੂੰ ਮਿਲਦਾ ਨਹੀਂ, ਆਪਾਂ ਕਹਿੰਦੇ ਨੇ ਆਨਲਾਈਨ ਮੰਗਾ ਲਈਏ ਜੀ ਐਦਾਂ, ਪਰ ਉਹਦੇ ਨਾਲੋਂ ਇਹ ਸਸਤਾ ਪੈਂਦਾ।
ਠੀਕ। ਹਾਂ ਹਾਂ ਵੀਰ, ਹਾਂ।
ਜਿਵੇਂ ਹੁਣ ਆਹ ਕਾਲੇ ਤਿਲਾਂ ਦਾ ਤੇਲ ਆਪਾਂ ਗੋਡੇ ਮੋਢੇ ਦਰਦ ਕਰਦੇ ਨੇ, ਉਹਦੇ ਤੇ ਮਸਾਜ ਜਿਵੇਂ ਮਰਜ਼ੀ ਆਪਾਂ ਕਰ ਸਕਦੇ ਹਾਂ।
ਠੀਕ ਠੀਕ।
ਮੇਰੇ ਕੋਲੋਂ ਡਾਕਟਰ ਵਕੀਲ, ਇੱਥੇ ਵਕੀਲ ਨੇ, ਉਹ ਖੁਦ ਮਸਾਜ ਕਰਦੇ ਨੇ, ਮੈਨੂੰ ਵੀ ਕਹਿ ਕੇ ਗਏ ਨੇ, ਕਹਿੰਦੇ ਮੰਨ ਲਓ ਵੀ ਆਪਣੇ ਪੇਰੈਂਟਸ ਨੇ ਤਾਂ ਆਪਾਂ ਨੂੰ ਹਨਾ, ਮੰਨ ਲਓ ਵੀ ਜਦੋਂ ਆਪਣੇ ਪੇਰੈਂਟਸ ਦੇ ਗੋਡੇ ਦੁਖਣ ਲੱਗੇ ਨੇ ਉਹ ਟਾਈਮ ਪੀਰੀਅਡ ਤੇ ਜਾ ਕੇ, ਤਾਂ ਆਬਵੀਅਸਲੀ ਆਪਣੇ ਵੀ ਦੁਖਣਗੇ।
ਹਾਂ। ਹਾਂਜੀ।
ਵੀ ਉਹ ਤੋਂ ਬਿਹਤਰ ਆਪਾਂ ਪਹਿਲਾਂ ਹੀ ਇਹ ਚੀਜ਼ ਕਰ ਲਈਏ ਵੀ ਕਾਰਟੀਲੇਜ ਖਤਮ ਹੀ ਨਾ ਹੋਣ ਦਈਏ ਗੋਡਿਆਂ 'ਚੋਂ।
ਬੰਦੋਬਸਤ ਕਰ ਲਈਏ। ਠੀਕ।
ਹਾਂਜੀ, ਗਰੀਸ ਵੀ ਪੂਰੀ ਕਰਦਾ।
ਗਰੀਸ ਪੂਰੀ ਕਰਦੇ।
ਹਾਂਜੀ, ਇਹ ਆਪਣਾ ਜੀ ਨਾਰੀਅਲ ਦਾ ਤੇਲ ਆ ਜੀ, ਇਹ ਵੱਡੀ ਪੈਕਿੰਗ ਆ।
ਇਹਨਾਂ ਅੱਛਾ, ਇਹ ਨਾਰੀਅਲ ਉਹੀ ਤੇਲ ਆ।
ਇਹ ਵਰਜਨ ਆ ਜਾਂਦਾ ਨਾ, ਇਹ ਖਾਣ ਵਾਸਤੇ ਆਪਣੇ ਨੈਚੁਰੋਪੈਥੀ ਦੇ ਡਾਕਟਰ ਨੇ ਜੀ ਸਤਕਾਰ ਸਿੰਘ ਗਿੱਲ ਮੋਹਾਲੀ ਤੋਂ, ਉਹ ਵਾਲੇ ਵੀ ਆਪਣੇ ਨਾਲ ਜੁੜੇ ਹੋਏ ਨੇ।
ਠੀਕ। ਠੀਕ ਹੈ।
ਤੇ ਅਲਸੀ ਦਾ ਤੇਲ, ਬਦਾਮਾਂ ਦਾ, ਨਾਰੀਅਲ ਦਾ, ਤੇ ਬਾਕੀ ਆਪਣੇ ਸਾਰੇ ਸਾਰੇ ਹੀ ਅਚਾਰ ਨੇ ਜਿਹੜੇ ਆਪਾਂ ਘਰੇ ਬਣਾਉਂਦੇ ਆ ਹੋਮਮੇਡ ਜੀ।
ਵਾਹ ਵਾਹ ਵਾਹ।
ਹਾਂ, ਹਲਦੀ ਦਾ, ਗਲਗਲ ਦਾ, ਘਿਓ ਦਾ, ਹਰੀ ਮਿਰਚ, ਅੰਬ ਦੀ ਚਟਨੀ ਹੋ ਗਈ, ਮਿਕਸ ਡੇਲਾ ਤੇ ਖੱਟਾ ਨਿੰਬੂ, ਮਿੱਠਾ ਨਿੰਬੂ ਜੀ, ਇਹ ਸੀਗਾ।
ਵਾਹ। ਵਾਹ ਵਾਹ। ਅੱਛਾ, ਹੁਣ ਇਹ ਆਪਣੇ ਦੂਜੀ ਵਾਰ?
ਹਾਂਜੀ, ਅਸੀਂ ਅੱਜ ਫਸਟ ਟਾਈਮ ਆਏ ਹਾਂ ਜੀ।
ਫਸਟ।
ਹਾਂਜੀ, ਅਸੀਂ ਪਿਛਲੀ ਵਾਰੀ ਆਏ ਨਹੀਂ।
ਫਿਰ ਇਹ ਨਾ ਇਹ ਹਾਂ ਵਧਣਗੇ ਫਿਰ।
ਇਹ ਤਾਂ ਹੈ। ਨਹੀਂ ਸਰ, ਤੁਹਾਡੇ ਕੋਲੇ ਸੰਗਤ ਆਉਂਦੀਆਂ ਨੇ, ਉਹਨਾਂ ਨੂੰ ਸ਼ੁੱਧ ਖਾਣ ਲਾਓ। ਸਾਰਿਆਂ ਤੋਂ ਵੱਡਾ ਪ੍ਰਵਚਨ ਇਹੀ ਆ ਜੀ, ਜੇ ਆਪਾਂ ਨੇ ਲੋਕਾਂ ਨੂੰ ਤੰਦਰੁਸਤ ਕਰਨਾ।
ਹਾਂਜੀ ਹਾਂ ਹਾਂ ਨਹੀਂ, ਹਾਂ, ਦੱਸਾਂਗੇ ਸਭ ਨੂੰ।
ਹਾਂਜੀ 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 ਸਰ।
ਹਾਂ।
ਹਾਂਜੀ ਬੇਟਾ ਜੀ।
ਕੀ ਹੈ ਆਪਣੇ ਕੋਲ?
ਇਹ ਆਪਣੇ ਕੋਲ ਇਹਦੇ ਤਾਂ ਆਮਲਾ ਗੰਢੇ ਸ਼ੱਕਰ ਤਿਆਰ ਕੀਤੀ ਹੋਈ ਜੀ।
ਠੀਕ ਹੈ ਜੀ।
ਸ਼ਹਿਦ ਆ ਗਏ ਜੀ ਆਪਣੇ।
ਠੀਕ ਹੈ ਜੀ।
ਸ਼ਹਿਦ 'ਚ ਡਰਾਈ ਫਰੂਟ ਆ ਗਿਆ ਜੀ। ਬਾਕੀ ਮੁਰੱਬਾ ਕਹਿ ਸਕਦੇ ਜੀ ਆਪਾਂ ਇਹਨੂੰ।
ਠੀਕ ਹੈ ਜੀ।
ਪੀਨਟ ਬਟਰ ਹੈ ਜੀ, ਇਹ ਆਪਾਂ ਆਪ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਸ਼ਹਿਦ 'ਚ ਬਣੀ ਹੋਈ ਗੁਲਕੰਦ ਹੈ ਜੀ।
ਜ਼ਿਆਦਾ ਮਸਾਲਾ ਜੀ, ਆਪਣੇ ਕੋਲ ਪੇਟ ਗੈਸ, ਤੇਜ਼ਾਬ, ਕਬਜ਼, ਸਿਰ ਦਰਦ, ਪੇਟ ਦਰਦ, ਪੇਟ ਦੀ ਕੋਈ ਵੀ ਸਮੱਸਿਆ ਜੀ।
ਠੀਕ ਹੈ।
ਸਾਰਿਆਂ ਦਾ ਇੱਕੋ ਹੀ ਖਾਣੇ ਤੋਂ ਬਾਅਦ ਲੈ ਲਓ ਜੀ, ਕਬਜ਼ ਜਿੰਨੀ ਮਰਜ਼ੀ ਹੈ ਜੀ।
ਖਾਣੇ ਤੋਂ ਬਾਅਦ ਲੈ ਲਓ।
ਠੀਕ। ਬਾਕੀ ਆਪਣੇ ਦਲੀਆ ਆ ਗਿਆ ਜੀ, ਆ ਗਈ, ਚਿੱਟਾ ਨਮਕ ਹੈ ਜੀ, ਆਪਾਂ ਆਪ ਕੁੱਟਦੇ ਹਾਂ, ਕਾਲਾ ਨਮਕ ਆਪ
ਆਮਲਾ ਕੈਂਡੀ ਸਰ, ਬਾਹਰ ਗੁੜ ਦੇ ਵਿੱਚ ਜੀ। ਇਹ ਸ਼ੂਗਰ ਵਾਲੇ ਮਰੀਜ਼ ਵੀ ਖਾ ਸਕਦੇ ਨੇ।
ਠੀਕ ਹੈ ਜੀ, ਠੀਕ ਹੈ।
ਨਹੀਂ ਲਵੋ। ਬਾਕੀ ਦੇਸੀ ਖੰਡ ਦੇ ਵਿੱਚ ਹੈ ਜੀ। ਇਹ ਦੇਸੀ ਖੰਡ ਹੈ ਸਰ, ਇਹ ਗੁੜ ਦੇ ਵਿੱਚ ਹੈ ਜੀ ਆਪਣਾ।
ਗੁੜ ਚ ਹੈ?
ਹਾਂਜੀ ਸਰ।
ਹਾਂਜੀ, ਹਾਂ, ਕਰਦੇ ਹਾਂ ਅੱਗੇ ਚਾਦਰ ਕਰਦੇ ਹਾਂ ਜੀ, ਚਾਦਰ ਕਰਾਂਗੇ।
ਥੋੜਾ ਜਿਹਾ ਤੁਹਾਨੂੰ ਇੱਥੇ ਚਾਦਰ ਵਿਛਾ ਦਿੰਦੇ ਆ, ਉਹਦਾ ਬਾਬਾ ਜੀ ਰੱਖ ਲਓ, ਤੁਸੀਂ
ਇਹ ਪ੍ਰੋਟੀਨ ਹੈ ਜੀ, ਜਿਵੇਂ ਬੱਚਿਆਂ ਨੂੰ ਦੇਣਾ ਹੈ, ਜਿਵੇਂ ਹਾਈਟ ਗਰੋਥ ਵਗੈਰਾ ਨਹੀਂ ਹੁੰਦੀ ਹੈਗੀ ਉਹਨਾਂ ਦੀ।
ਓਕੇ।
ਤੇ ਵੱਡੇ ਵੀ ਲੈ ਸਕਦੇ ਆ, ਕੋਈ ਮਰਜ਼ੀ ਲੈ ਸਕਦੇ ਆ। ਹਾਂਜੀ ਹਾਂ, ਆਪ ਤਿਆਰ ਕਰਦੇ ਆ। ਤ੍ਰਿਫਲਾ ਵੀ ਜੀ ਤੇ ਕੈਲਸ਼ੀਅਮ ਵੀ, ਹਲਦੀ ਵੀ ਜੀ, ਸਾਰਾ ਕੁਝ ਅਸੀਂ ਆਪ ਹੀ ਰੈਡੀ ਕਰਦੇ ਹਾਂ ਘਰ ਜੀ।
ਓਕੇ। ਇਹ ਕੀ ਹੈ?
ਇਹ ਨੂਡਲਸ ਨੇ ਜੀ। ਇਹ ਵੀ ਮਿਲਟ ਦੇ ਨੇਗੇ। ਹਾਂਜੀ, ਇਹ ਪਾਸਤਾ ਹੈ ਜੀ, ਇਹ ਵੀ ਮਿਲਟ ਦਾ ਹੀ ਬਣਾਇਆ ਹੋਇਆ ਸੀ।
ਆਰਗੈਨਿਕ ਹਰ ਚੀਜ਼ ਆਪ ਤਿਆਰ ਕੀਤੀ ਹੋਈ ਹੈ, ਜਿੰਨੇ ਵੀ ਹੈ।
ਤੇ ਇਹ ਆਮਲੇ ਦਾ ਜੂਸ ਹੈ ਜੀ, ਇਹ ਵੀ ਅਸੀਂ ਖੁਦ ਆਪ ਹੀ ਰੈਡੀ ਕੀਤਾ ਹੈ। ਤੇ ਲੀਵਰ ਦਾ ਜੀ।
ਓਕੇ।
ਇਹ ਦੇਸੀ ਆਮਲਾ ਹੈ ਜੀ ਤੇ ਦੇਸੀ ਆਲੂ ਬੁਖਾਰੇ ਦਾ ਜੂਸ ਹੈ ਜੀ ਇਹ। ਤੇ ਇਹਦਾ ਰਿਜ਼ਲਟ 100% ਰਿਜ਼ਲਟ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆ।
ਧੰਨਵਾਦ ਜੀ ਸਾਨੂੰ ਇੰਨਾ ਕੁਝ ਦਿਖਾਇਆ।
ਸਾਰਿਆਂ ਦਾ ਜੀ। ਬਹੁਤ ਵਧੀਆ। ਆ ਲੈਵਲ ਸਿੱਧਾ ਕਰ ਲਓ ਘੁਮਾ ਕੇ।
ਦੇਖਣ ਨੂੰ ਮਿਲੇ ਤੇ ਲੋਕਾਂ ਨੂੰ ਵੀ ਬਾਈ।
ਹਾਂਜੀ, ਬਹੁਤ ਅੱਛਾ ਸਮਾਨ ਦੇਖਣ ਨੂੰ ਮਿਲਿਆ ਤੇ ਹਰ ਤਰ੍ਹਾਂ ਦੇ ਅਚਾਰ, ਸ਼ੱਕਰ, ਗੁੜ ਤੇ ਸਰੋਂ ਦਾ ਤੇਲ, ਖੋਪੇ ਦਾ ਤੇਲ ਪਿਓਰ, ਬਹੁਤ ਸਾਰੀਆਂ ਜਿਵੇਂ ਆਪਣਾ ਅਚਾਰ ਆ ਗਏ, ਸ਼ੱਕਰ ਆ ਗਈ, ਗੁੜ ਆ ਗਿਆ ਹੈ ਨਾ ਜੀ, ਤੇ ਨੂਡਲ ਆ ਗਿਆ, ਆਰਗੈਨਿਕ ਚੀਜ਼ਾਂ ਬਹੁਤ ਵਧੀਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸੁਖਦੇਵ ਸਿੰਘ ਜੀ, ਬੈਲਜੀਅਮ NRI ਜੀ ਦਾ, ਜਿਨ੍ਹਾਂ ਨੇ ਸਾਡੇ ਪਾਤੜਾਂ ਸ਼ਹਿਰ ਦੇ ਵਿੱਚ ਆਰਗੈਨਿਕ ਬਾਜ਼ਾਰ ਦੀ ਸ਼ੁਰੂਆਤ ਕੀਤੀ ਹੈ। ਸੋ ਅਸੀਂ ਇਹੀ ਕਹਾਂਗੇ ਸਾਰੀ ਸੰਗਤ ਨੂੰ ਤੇ ਇੱਥੋਂ ਖਰੀਦ ਕੇ ਲਿਜਾਇਆ ਕਰੋ ਜੀ, ਬਹੁਤ ਵਧੀਆ ਪਿਓਰ ਦੇਸੀ ਚੀਜ਼ਾਂ ਨੇ। ਖੋਪੇ ਦਾ ਘਿਓ, ਖੋਪੇ ਦਾ ਤੇਲ, ਸਰੋਂ ਦਾ ਤੇਲ, ਤਿਲਾਂ ਦਾ ਤੇਲ, ਬਹੁਤ ਵਧੀਆ ਆਈਟਮਾਂ ਨੇ ਸਾਰੀਆਂ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਸਾਨੂੰ ਰੋਗਾਂ ਤੋਂ ਰਹਿਤ ਰੱਖਦੀਆਂ ਨੇ।
ਖਤਮ ਕਿਉਂ ਹੋ ਗਏ? ਜਿਵੇਂ ਪੁਰਾਣੇ ਸਮੇਂ ਜਾਂਦੇ ਹੁਣ
ਉਹ ਖਤਮ ਤਾਂ ਹੋ ਗਏ ਜੀ, ਅਸੀਂ ਸੁੱਖ ਰਹਿਣੇ ਬਣ ਗਏ ਹੈ ਨਾ। ਬਣੀਆਂ ਬਣਾਈਆਂ ਚੀਜ਼ਾਂ ਅਸੀਂ ਮਤਲਬ ਜਿਵੇਂ ਮਸ਼ੀਨਾਂ ਕਰਦੀਆਂ ਨੇ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਮਿਲਾਵਟਾਂ ਕਰ ਦਿੰਦੇ ਨੇ ਜਿਹੜੇ ਵਪਾਰੀ ਲੋਕ ਨੇ। ਇਹ ਹੁਣ ਓਰੀਜਨਲ ਹਲਦੀ, ਮਿਰਚਾਂ, ਅਚਾਰ ਸਾਰੇ ਪਿਓਰ ਨੇ, ਦੇਸੀ ਚੀਜ਼ਾਂ ਨੇ। ਸੋ ਬਹੁਤ ਵਧੀਆ ਲੱਗਿਆ ਸਾਨੂੰ ਪਹੁੰਚ ਕੇ ਉਰੇ ਜੀ, ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਜ਼ਰੂਰ ਇਹਨਾਂ ਦਾ ਜਿਹੜਾ ਹੈਗਾ ਚੀਜ਼ਾਂ ਲੈ ਕੇ ਆਉਂਦੇ ਨੇ, ਖਰੀਦਿਆ ਕਰੋ ਤੇ ਰੋਗ ਰਹਿਤ ਹੋਵੋ ਸਾਰੇ।
ਲੋਕ ਲੱਗਦਾ ਪੈਸੇ ਦੀ ਦੌੜ ਮਗਰ ਜ਼ਿਆਦਾ ਨਾ, ਲੋਕਾਂ ਦੀ ਸਿਹਤ ਵੱਲ ਕੋਈ ਧਿਆਨ ਨਹੀਂ ਕਿਸੇ ਦਾ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਲੋਕ ਮਤਲਬ ਜ਼ਹਿਰ ਖਾ ਰਹੇ ਨੇ ਸਾਰਾ। ਜਿਹੜਾ ਆਪਾਂ ਵੇਖਦੇ ਹਾਂ ਗੁੜ ਆਉਂਦਾ, ਉਹ ਜਿਹੜੀ ਪੁਰਾਣੀ ਖਰਾਬ ਹੋਈ ਸੜੀ ਹੋਈ ਖੰਡ, ਉਸੇ ਨੂੰ ਉਬਾਲ ਉਬਾਲ ਕੇ ਗਰਮ ਕਰ ਕਰਕੇ ਉਹਦੇ ਹੀ ਗੁੜ ਬਣਾ ਬਣਾ ਕੇ ਵੇਚੀ ਜਾ ਰਹੇ ਨੇ। ਸੋ ਆਪਾਂ ਨੂੰ ਚਾਹੀਦਾ ਆਪਾਂ ਜੇ ਸਿਹਤ ਹੈ ਤਾਂ ਸਿਹਤ ਦੇ ਨਾਲ ਹੀ ਜ਼ਿੰਦਗੀ, ਤਾਂ ਹੀ ਸੰਸਾਰ ਹੈ। ਜਦੋਂ ਸਾਡੀ ਸਿਹਤ ਤੇ ਰੋਗੀ ਹੋਊਗੀ ਤਾਂ ਫਿਰ ਸਾਡੇ ਪੱਲੇ ਕੁਝ ਵੀ ਨਹੀਂ ਹੈਗਾ। ਸੋ ਸਾਰਿਆਂ ਨੂੰ ਚਾਹੀਦਾ ਸਾਨੂੰ ਕਿ ਅਸੀਂ ਪੁਰਾਣਾ ਬੱਸ ਅੱਡਾ ਪਾਤੜਾਂ, ਜਿੱਥੇ ਅੱਜ ਕੀ ਵਾਰ ਹੈ?
ਸ਼ੁੱਕਰਵਾਰ।
ਸ਼ੁੱਕਰਵਾਰ, ਹਰ ਸ਼ੁੱਕਰਵਾਰ ਨੂੰ 1 ਵਜੇ ਤੋਂ 6 ਵਜੇ ਤੱਕ ਇਹ ਬਾਜ਼ਾਰ ਲੱਗਿਆ ਕਰੂਗਾ ਜੀ।
6 ਵਜੇ ਤੱਕ,
ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਪਾਤੜਾਂ ਤੋਂ ਆਰਗੈਨਿਕ ਵਸਤੂਆਂ ਲੈ ਕੇ ਜਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਉਪਰਾਲਾ ਹੈ ਇਹ ਜਿੱਦਾਂ ਹੁਣ ਆਪਣਾ ਖੋਲ੍ਹਿਆ ਗਿਆ ਹੈ ਇੱਥੇ, ਕਿਹੜਾ ਕਿਹੜਾ ਵਾਰ ਜਿਹੜਾ ਰੱਖਿਆ?
ਇੱਥੇ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਮਾਰਕੀਟ ਲੱਗਿਆ ਕਰੇਗੀ, ਜਿਹਦਾ ਕਿ ਟਾਈਮ ਕੋਈ ਤਕਰੀਬਨ ਦੁਪਹਿਰੇ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹੋਏਗਾ ਤੇ ਸ਼ੁੱਕਰਵਾਰ ਮਾਰਕੀਟ ਲੱਗਿਆ ਕਰੇਗੀ।
ਲੋੜ ਕਿਉਂ ਪਈ ਆਪਾਂ ਨੂੰ ਮੇਲੇ ਲਾਉਣ ਦੀ?
ਲੋੜ ਇਸ ਵਾਸਤੇ ਪਈ ਕਿ ਜਦੋਂ ਅਸੀਂ ਹਸਪੀਟਲਾਂ ਵਿੱਚ ਜਾ ਕੇ ਦੇਖਦੇ ਹਾਂ ਨਾ ਕਿ ਹਸਪੀਟਲ ਭਰੇ ਪਏ ਨੇ, ਲੋਕੀ ਜਿੰਨੇ ਵੀ ਹੈਗੇ ਜ਼ਹਿਰ ਖਾ ਖਾ ਕੇ ਤੇ ਆਪਣੀ ਸਿਹਤ ਦਾ ਸੱਤਿਆਨਾਸ਼ ਕਰ ਚੁੱਕੇ ਨੇ। ਇਹ ਆਰਗੈਨਿਕ ਪ੍ਰੋਡਕਟ ਹੈ ਜਿਹੜਾ ਕਿ ਖਾਦ ਰੇਹ ਸਪਰੇਅ ਤੋਂ ਬਿਨਾਂ ਇਹ ਤਿਆਰ ਕਰਦੇ ਨੇ। ਧੰਨਵਾਦ ਇਹਨਾਂ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਜਿਹੜੇ ਆਏ ਹੋਏ ਨੇ। ਇਹਨਾਂ ਨੇ ਆ ਕੇ ਆਪਣੇ ਹੱਥੀਂ ਇਹ ਸਾਰਾ ਪ੍ਰੋਡਕਟ ਤਿਆਰ ਕਰਕੇ ਤੇ ਫਿਰ ਇੱਥੇ ਆ ਕੇ ਵੇਚਦੇ ਆ। ਤੇ ਬੇਨਤੀ ਸਾਰੇ ਇਲਾਕੇ ਦੇ ਸੰਗਤਾਂ ਨੂੰ ਕਰਦੇ ਆ ਕਿ ਇੱਥੇ ਆ ਕੇ ਇਹ ਪ੍ਰੋਡਕਟ ਖਰੀਦਿਆ ਕਰੋ, ਆਪਣੀ ਸਿਹਤ ਨੂੰ ਕਾਮਯਾਬ ਕਰੋ।
ਧੰਨਵਾਦ।
ਨਾਮ ਸੰਦੀਪ ਕੌਰ ਦਿਓਲ ਆ ਜੀ, ਤੇ ਅਸੀਂ ਆਏ ਆ ਜੀ ਪਿੰਡ ਬਾਲੀਆਂ ਤੋਂ। ਤੇ ਆਪਣੇ ਕੋਲੇ ਜਿਹੜਾ ਹਨਾ ਦਿਓਲ ਆਪਣਾ ਜਿਹੜਾ ਬ੍ਰਾਂਡ ਆ, ਉਹ Deol homemade foods wooden cold pressed ਕੋਲੂ, ਤੇ ਨਾਲ ਆਪਣੇ ਕੋਲੇ ਹਨਾ ਲੱਕੜ ਦੇ ਕੋਲੂ ਨਾਲ ਕੱਢੇ ਹੋਏ ਸਾਰੇ ਤੇਲ ਨੇ, ਜਿੱਦਾਂ ਬਦਾਮਾਂ ਦਾ ਤੇਲ, ਨਾਰੀਅਲ ਦਾ ਤੇਲ, ਅਲਸੀ ਦਾ ਤੇਲ, ਕਾਲੇ ਤਿਲ, ਚਿੱਟੇ ਤਿਲ, ਪੀਲੀ ਸਰੋਂ ਦਾ ਤੇਲ। ਜਿਹੜੇ ਤੇਲ ਨੇ ਇਹ, ਇਹਨਾਂ ਦੀ ਖਾਸੀਅਤ ਇਹ ਆ ਵੀ ਜਿਵੇਂ ਮੰਨ ਲਓ ਜਿਹੜਾ ਦੂਸਰਾ ਆਮ ਮਾਰਕੀਟ 'ਚ ਤੇਲ ਆਉਂਦਾ ਏ, ਸਪੈਲਰਾਂ ਵਾਲਾ ਕੱਢਦੇ ਆ ਆਪਾਂ, ਸਪੈਲਰਾਂ ਵਾਲਾ ਤੇਲ ਕੱਢਦੇ ਆ, ਉਹ ਤਾਂ ਤਿੰਨ ਵਾਰੀਆਂ 'ਚ ਨਿਕਲਦਾ। ਇਹ ਠੰਡਾ ਕਿਉਂ ਆ? ਇਹ ਇੱਕ ਵਾਰੀ 'ਚ ਹੀ ਨਿਕਲਦਾ ਏ, ਬਲਕਿ ਬਿਲਕੁਲ ਗਰਮ ਹੀ ਨਹੀਂ ਹੁੰਦਾ। ਇਹਦੀ ਖਾਸੀਅਤ ਇਹ ਆ ਵੀ ਤੁਹਾਡੀ ਕੜਾਹੀ 'ਚ ਜਾ ਕੇ ਹੀ ਗਰਮ ਹੋਣਾ, ਇਹਨੇ ਕਿਤੇ ਵੀ ਗਰਮ ਨਹੀਂ ਹੋਣਾ ਹੈਗਾ ਤੇਲ ਨੇ। ਤੇ ਦੂਜੀ ਖਾਸੀਅਤ ਇਹ, ਇਹਦੇ ਵਿੱਚ ਇਹ ਟੇਸਟ ਵੀ ਬਹੁਤ ਅੱਛਾ ਹੈ। ਜਿੱਥੇ ਤੁਸੀਂ 100 ਗ੍ਰਾਮ ਪਾਉਣੇ ਹੋ, ਉੱਥੇ 70 ਹੀ ਪੈਣਾ ਹੈ। ਜਿੱਥੇ ਕੜਛੀ ਭਰ ਕੇ ਪਾਉਣੇ ਹੋ, ਉੱਥੇ ਪਾਉਣੀ ਹੀ ਪੈਣੀ ਆ। ਤੇ ਬਾਕੀ ਜਿਹੜਾ ਆਪਣੇ ਕੋਲੇ ਵਰਜਨ ਤੇਲ ਨੇ ਸਾਰੇ, ਬਦਾਮਾਂ ਦਾ ਹੋ ਗਿਆ, ਨਾਰੀਅਲ ਦਾ, ਅਲਸੀ ਦਾ, ਕਾਲੇ ਤਿਲ, ਚਿੱਟੇ ਤਿਲ, ਸਾਰੇ ਤੇਲ ਨੇ ਜੀ। ਤੇ ਐਕਸਟਰਾ ਵਰਜਨ ਨੇ, ਉਹਨਾਂ ਨੂੰ ਐਡੀਬਲ ਵੀ ਨੇ, ਉਹਨਾਂ ਨੂੰ ਖਾ ਵੀ ਸਕਦੇ ਆ, ਮਸਾਜ ਵੀ ਕਰ ਸਕਦੇ ਆ, ਲਗਾ ਵੀ ਸਕਦੇ ਆ। ਤੇ ਦੂਸਰਾ ਆਪਣੇ ਕੋਲੇ ਹੈਗੇ ਨੇ ਜੀ ਅਚਾਰ, ਸਾਰੇ ਹੋਮਮੇਡ ਅਚਾਰ ਨੇ ਜੀ ਆਪਣੇ ਕੋਲੇ। ਹੈਗਾ ਅਚਾਰ ਜਿੱਦਾਂ ਲਸਣ ਦਾ ਅਚਾਰ ਹੋ ਗਿਆ, ਹਲਦੀ ਦਾ ਅਚਾਰ ਹੋ ਗਿਆ, ਅਦਰਕ ਦਾ ਅਚਾਰ ਹੋ ਗਿਆ ਜੀ, ਬਾਕੀ ਮਿਕਸ ਅਚਾਰ ਹੋ ਗਏ ਜੀ, ਅੰਬ ਦੀ ਚਟਨੀ ਹੋ ਗਈ, ਨਿੰਬੂ ਦੀ ਚਟਨੀ ਹੋ ਗਈ, ਸਾਰੇ ਤਰ੍ਹਾਂ ਦੇ ਤਾਂ ਆਪਣੇ ਕੋਲੇ ਅਚਾਰ ਨੇ। ਤੇ ਆਪਾਂ ਜਿਹੜਾ ਅਚਾਰ ਦੇ ਵਿੱਚ ਤੇਲ ਪਾਉਂਦੇ ਆ, ਕਿਉਂਕਿ ਉਹ ਆਪਣਾ ਕੋਲੂ ਘਰ ਦਾ ਹੀ ਆ, ਤਾਂ ਕਰਕੇ ਆਪਾਂ ਸ਼ੁੱਧ ਤੇਲ ਦੇ ਵਿੱਚ ਹੀ ਸਾਰੇ ਜਿਹੜੇ ਅਚਾਰ ਨੇ ਉਹ ਬਣਾਉਂਦੇ ਆ। ਤੇ ਬਾਕੀ ਆਪਣੀ ਸੰਗਰੂਰ ਮੰਡੀ ਲੱਗਦੀ ਹੈ ਜੀ, ਪਹਿਲ ਮੰਡੀ ਸੰਗਰੂਰ, ਤੇ ਉੱਥੇ ਆਪਾਂ ਸੇਲ ਕਰਦੇ ਆ। ਤੇ ਹੁਣ ਅੱਜ ਆਪਾਂ ਹਨਾ ਉਹ ਖੜੇ ਆ ਪਾਤੜਾਂ ਮੰਡੀ ਦੇ ਵਿੱਚ, ਤੇ ਅੱਜ ਦੂਜਾ ਦਿਨ ਆ, ਦੂਜਾ ਹਫਤਾ ਹੈ ਮੰਡੀ ਦਾ। ਲੋਕਾਂ ਦਾ ਇਹ ਆ ਜੀ, ਜੇ ਆਪਾਂ ਆਪਣੀ ਹੈਲਥ ਨੂੰ ਜੇ ਸਹੀ ਰੱਖ ਲਾਂਗੇ, ਆਪਣੀ ਰਸੋਈ ਦੇ ਵਿੱਚ ਸੁਧਾਰ ਕਰ ਲਾਂਗੇ, ਖਾਸ ਕਰਕੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਸੁਧਾਰ ਕਰਾਂਗੇ, ਤਾਂ ਹੀ ਜਾ ਕੇ ਆਪਣਾ ਪਰਿਵਾਰ ਦੀ ਸਿਹਤ ਆ ਜਿਹੜੀ ਉਹ ਵਧੀਆ ਰਹੂਗੀ। ਜੇ ਆਪਾਂ ਸ਼ੁੱਧ ਖਾਵਾਂਗੇ ਤਾਂ ਹੀ ਆਪਣਾ ਪਰਿਵਾਰ ਦੀ ਸਿਹਤ ਵਧੀਆ ਰਹੂਗੀ। ਤੇ ਆਪਾਂ ਇੱਥੇ ਸਾਰੀਆਂ ਸ਼ੁੱਧ ਚੀਜ਼ਾਂ, ਹੱਥਾਂ ਨਾਲ ਬਣੀਆਂ ਹੋਈਆਂ ਚੀਜ਼ਾਂ, ਸਾਰੀਆਂ ਹੋਮਮੇਡ ਚੀਜ਼ਾਂ ਲੈ ਕੇ ਆਉਂਦੇ ਆ, ਜਿੱਦਾਂ ਗੁੜ, ਸ਼ੱਕਰ ਤੇ ਅਚਾਰ, ਤੇਲ, ਮੁਰੱਬੇ, ਸਾਰਾ ਕੁਝ ਇੱਥੇ ਆਪੋ ਆਪਣੇ ਕਿਸਾਨ ਲੈ ਕੇ ਆਉਂਦੇ ਨੇ। ਤੇ ਜੇ ਮੰਨ ਲਓ ਲੋਕ ਲੈ ਕੇ ਜਾਣਗੇ ਤਾਂ ਉਹਨਾਂ ਦੀ ਸਿਹਤ ਦੇ ਲਈ ਵਧੀਆ ਜੀ। 2022 ਦੇ ਦਸੰਬਰ ਤੋਂ ਸ਼ੁਰੂ ਕੀਤਾ ਸੀ ਤੇ ਆਪਾਂ ਨੇ ਪਹਿਲ ਮੰਡੀ ਤੋਂ ਹੀ ਸ਼ੁਰੂ ਕੀਤਾ ਸੀਗਾ, ਤੇ ਨਵੰਬਰ 'ਚ ਲੱਗਣੀ ਸ਼ੁਰੂ ਹੋਈ ਸੀਗੀ ਪਹਿਲ ਮੰਡੀ, ਉੱਥੋਂ ਹੀ ਸ਼ੁਰੂ ਕੀਤਾ ਸੀ। ਤੇ ਇਹ ਸੀਗਾ ਵੀ ਕੁਛ ਨਾ ਕੁਛ ਕਰੀਏ ਨਾ ਆਪਾਂ, ਤੇ ਤਾਂ ਕਰਕੇ ਫਿਰ ਅਸੀਂ ਆਪਣਾ ਅਚਾਰ ਦਾ ਕੰਮ ਅਸੀਂ ਲਿਫਾਫਿਆਂ ਤੋਂ ਸ਼ੁਰੂ ਕੀਤਾ ਸੀ, ਛੋਟੇ ਪ੍ਰੋਜੈਕਟ ਤੋਂ, ਵੀ ਅਸੀਂ ਕੁਛ ਨਾ ਕੁਛ ਤਾਂ ਕਰ ਪਾਈਏ ਨਾਲ ਐਕਸਟਰਾ, ਖੇਤੀ ਦੇ ਨਾਲ ਨਾਲ ਕੋਈ ਨਾ ਕੋਈ ਕੰਮ ਧੰਦਾ ਕਰ ਪਾਈਏ।
ਕਿਉਂਕਿ ਜਿਵੇਂ ਆਪਣੇ ਕੋਲੇ ਮਿਰਚਾਂ ਹੁੰਦੀਆਂ ਸੀਗੀਆਂ ਉਹ ਖੇਤੀ ਦੇ ਵਿੱਚ, ਜਿਵੇਂ ਹਲਦੀ ਹੋ ਗਈ, ਉਹ ਸਾਡੀ ਆਪਣੇ ਘਰ ਦੀ ਹੁੰਦੀ ਸੀ, ਤੇ ਫਿਰ ਅਸੀਂ ਉਹਨੂੰ ਪ੍ਰੋਡਕਟ ਨੂੰ ਡੱਬਾ ਬੰਦ ਕਰਕੇ ਮਾਰਕੀਟ 'ਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਸਾਡਾ ਵਧੀਆ ਕਾਰੋਬਾਰ ਚੱਲ ਰਿਹਾ ਜੀ। ਸਰ, ਸਾਡੇ ਕੋਲੇ ਜਿਹੜੀ ਸਰੋਂ ਆ, ਮੰਨ ਲਓ ਸਾਡੇ ਕੋਲ ਤਾਂ ਆਪਦੇ ਖਾਣ ਪੀਣ ਜੋਗੀ ਹੁੰਦੀ ਆ, ਪਰ ਜਿਹੜੀ ਇਹ ਆ ਨਾ, ਸਾਡੇ ਨਾਲ ਜਿਹੜੇ ਕਿਸਾਨ ਜੁੜੇ ਹੋਏ ਨੇ, ਅਸੀਂ ਉਹਨਾਂ ਤੋਂ ਇਹ ਸਰੋਂ ਲੈ ਕੇ ਆਉਂਦੇ ਆ। ਕਿਸੇ ਤੋਂ ਮੋਗੇ ਤੋਂ ਕਿਸਾਨ ਹੋ ਗਏ ਜਿਵੇਂ, ਉਹਨਾਂ ਤੋਂ ਅਸੀਂ ਪੀਲੀ ਸਰੋਂ ਦਾ ਲੈ ਕੇ ਆਉਂਦੇ ਆ ਜੀ। ਜਿਹੜੀ ਨਾਰਮਲ ਸਰੋਂ ਆ, ਉਹ ਸਾਡੇ ਆਪਦੇ ਪਿੰਡ ਕਿਸਾਨ ਬਹੁਤ ਹੈਗੇ ਨੇ ਤੇ ਨਾਲ ਦੇ ਪਿੰਡ ਵੀ। ਜਿਵੇਂ ਹੁਣ ਅਸੀਂ ਆਲਰੇਡੀ ਕਿਸਾਨਾਂ ਨੂੰ ਕਾਫੀ ਨੂੰ ਕਿਹਾ ਹੋਇਆ ਵੀ ਤੁਸੀਂ ਹਨਾ ਸਰੋਂ ਲਾਓ, ਤੁਹਾਡੀ ਸਰੋਂ ਅਸੀਂ ਸਾਰੀ ਦੀ ਸਾਰੀ ਜੋ ਰੇਟ ਹੋਊਗਾ ਉਹ ਅਸੀਂ ਲਵਾਂਗੇ ਤੇ ਮਾਰਕੀਟ ਨਾਲੋਂ 100-200 ਤੁਹਾਨੂੰ ਵੱਧ ਹੀ ਦਵਾਂਗੇ, ਵੀ ਇਹਦੇ ਤੇ ਸਪਰੇਅ ਵਗੈਰਾ ਨਾ ਕਰੋ। ਇਹ ਸੀਗਾ।